ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ, ਆਪਾਂ ਲੜੇ, ਤੇਰਾਂ ਮਹੀਨੇ ਲੱਤਾਂ ਅੜਾਈ ਰੱਖੀਆਂ, ਤੇਰਾਂ ਮਹੀਨਿਆਂ ਤੋਂ ਬਾਅਦ ਮਾਫੀ ਮੰਗ ਕੇ ਖਹਿੜਾ ਛੁਡਾਇਆ।
ਮੈਂ ਪਾਣੀ ਜਾ ਕੇ ਤੁਰ ਗਏ। ਮੈਂ ਕਿਹਾ ਐ ਚਾਰ ਪੇਟੀਆਂ ਲੈਣੀ। ਮੈਂ ਕਿਹਾ ਕਿਉਂ?
ਕਹਿੰਦਾ ਇਹਨੂੰ ਮੈਂ ਵਾਪਸ ਲਊਂਗਾ।
ਜਗਦਾਰ ਮੈਨੂੰ ਆਇਆ।
ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਕਿ ਜਿਵੇਂ ਲੈ ਕੇ ਆਇਆ ਸੀ ਉਵੇਂ ਰੱਦ ਕਰਨੇ ਪੈਣਗੇ। ਵੀਰ ਮੇਰੇ, ਉਵੇਂ ਹੀ ਰੱਦ ਕਰੇ ਜਿਵੇਂ ਬਣਾਏ ਸੀ। ਉਹ ਤੋਂ ਬਾਅਦ ਕੇਜਰੀਵਾਲ ਤੇ ਭਗਵੰਤ ਮਾਨ ਇਹ ਕਾਰਪੋਰੇਟ ਘਰਾਣਿਆਂ ਦੇ ਮੋਹਰੇ ਬਣ ਕੇ ਆਏ ਕਿ ਅਸੀਂ ਜ਼ਮੀਨ ਕਾਰਪੋਰੇਟ ਘਰਾਣਿਆਂ ਨੂੰ ਲੈ ਕੇ ਦਿੰਦੇ ਹਾਂ। ਸੰਯੁਕਤ ਮੋਰਚੇ ਨੇ ਐਲਾਨ ਕੀਤਾ ਕਿ ਇੱਕ ਇੰਚ ਵੀ ਜ਼ਮੀਨ ਨਹੀਂ ਦੇਵਾਂਗੇ ਇਸ ਪਾਲਿਸੀ ਦੇ ਤਹਿਤ। ਤੀਹ ਤਰੀਕ ਨੂੰ ਹੱਲਾ ਬੋਲਿਆ, ਵੱਡਾ ਟਰੈਕਟਰ ਮਾਰਚ, ਤੇ ਬਾਰਾਂ ਤਰੀਕ ਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਗਿਆ।
ਤੇ ਰਾਹ ਪਿਆ।
ਉਹ ਤੇਰਾਂ ਮਹੀਨੇ ਕੱਟੇ, ਇਹਨਾਂ ਨੇ ਕੱਟੇ ਤੇਰਾਂ ਦਿਨ। ਸੰਯੁਕਤ ਮੋਰਚੇ ਨੇ ਫੇਰ ਧਮਕੀ ਦਿੱਤੀ ਕਿ ਇਸ ਤਰ੍ਹਾਂ ਫੈਸਲਿਆਂ ਨਾਲ ਨਹੀਂ ਸਰਨਾ, ਜਿਵੇਂ ਲੈ ਕੇ ਆਇਆ ਲੈਂਡ ਪੂਲਿੰਗ ਪਾਲਿਸੀ ਉਵੇਂ ਰੱਦ ਕਰ।
ਪਿੰਡੋਂ
ਚੌਦਾਂ ਤਰੀਕ ਨੂੰ ਕੈਬਨਿਟ ਦੀ ਮੀਟਿੰਗ ਬੁਲਾ ਕੇ ਰੱਦ ਕਰਤੀ। ਇਹ ਸੰਯੁਕਤ ਮੋਰਚੇ ਦੀ ਦੂਜੀ ਇਤਿਹਾਸਕ ਜਿੱਤ ਕਰਾਰ ਦਿੰਦੇ ਹਾਂ ਅਸੀਂ ਇਸ ਨੂੰ। ਉਹ ਤੋਂ ਅਗਲੀ ਗੱਲ ਕਹਿੰਦੇ ਟਰੰਪ ਦੇ ਨਾਲ ਸਮਝੌਤਾ ਕਰਨਾ ਹੈ ਭਾਰਤ ਸਰਕਾਰ ਨੇ। ਕੁਝ ਦੇਸ਼ ਹੋਰ ਵੀ ਅਜਿਹੇ ਹੈ ਕਿ ਖੁੱਲੀ ਮੰਡੀ ਦੇ ਵਿੱਚ ਮੁਕਾਬਲਾ ਕਰਾਉਣਾ ਕਿ ਜਿਹੜਾ ਤਗੜਾ ਹੋਇਆ ਖੇਤੀ ਕਰਨ ਵਾਲਾ ਉਹ ਜਿੱਤ ਜੂਗਾ। ਵੀਰ ਮੇਰੇ, ਸਮਝਣ ਦੀ ਲੋੜ ਹੈ। ਕੈਨੇਡਾ ਤੋਂ ਇੱਕ ਕਿਸਾਨ ਦੇ ਕੋਲੇ ਚਾਰ ਸੌ ਤੇ ਅਠਾਰਾਂ ਕਿੱਲੇ ਨੇ। ਅੱਜ ਬਰਾਜ਼ੀਲ ਵਰਗੇ ਤੇ ਹੋਰ ਦੇਸ਼, ਉਹਨਾਂ ਦੇ ਕੋਲ ਇੱਕ ਕਿਸਾਨ ਦੇ ਕੋਲ ਐਵਰੇਜ ਤੇਈ ਸੌ ਕਿੱਲਾ ਜ਼ਮੀਨ ਦਾ। ਵੀਰ ਮੇਰੇ, ਆਹ ਕਨੇ ਅਮਰੀਕਾ ਕੋਲ ਚਾਰ ਸੌ ਅਠਾਰਾਂ, ਬਾਕੀਆਂ ਕੋਲ ਐਵਰੇਜ ਤੇਈ ਸੌ ਕਿੱਲਾ। ਹੁਣ ਆ ਜਾਓ ਭਾਰਤ ਦੇ ਵਿੱਚ। ਭਾਰਤ ਦੇ ਕੋਲ ਜ਼ਮੀਨ ਹੈ ਛੱਤੀ ਕਰੋੜ ਏਕੜ ਤੇ ਕਿਸਾਨ ਕਿੰਨੇ? ਤੇਰਾਂ ਕਰੋੜ। ਪੰਜਾਬ ਦਾ, ਹਿੰਦੁਸਤਾਨ ਦਾ ਕਿਸਾਨ ਤੇਰਾਂ ਕਰੋੜ। ਹੁਣ ਇਹਨੂੰ ਕੈਲਕੂਲੇਟ ਕਰ ਲਿਓ, ਢਾਈ ਏਕੜ ਐਵਰੇਜ ਬਣਦੀ ਹੈ। ਇੱਕ ਪਾਸੇ ਢਾਈ ਏਕੜ ਐਵਰੇਜ ਹਿੰਦੁਸਤਾਨ ਦੇ ਕਿਸਾਨ ਦੀ, ਇੱਕ ਪਾਸੇ ਤੇਈ ਸੌ ਏਕੜ ਐਵਰੇਜ ਵਿਦੇਸ਼ੀ ਕਿਸਾਨਾਂ ਦੇ ਕੋਲ। ਇਹ ਮੁਕਾਬਲਾ ਕਿਵੇਂ ਹੋਊਗਾ?
ਇਹ ਜੇ ਕਹਿਣਾ ਹੋਵੇ ਹਾਥੀ ਦੇ ਮੂਹਰੇ ਬੱਕਰੀ ਨਹੀਂ ਸਿੱਟੀ, ਕਿ ਮੁਕਾਬਲਾ ਦੇਖੋ ਕਿਹਦਾ ਹੋਊਗਾ। ਇਹ ਆ ਸਾਡੇ ਜਿਹੜਾ ਪ੍ਰਧਾਨ ਮੰਤਰੀ ਮੋਦੀ ਹੈ, ਜਿਹਨੇ ਪਹਿਲਾਂ ਵਾਲੇ ਬੁਲਾਰੇ ਬੋਲ ਕੇ ਗਿਆ ਕਿ ਕਹਿੰਦਾ ਸੀ ਕਿ ਖੇਤੀ ਖੇਤਰ ਨੂੰ ਮੈਂ ਬਾਹਰ ਰੱਖਦਾ, ਸਹਾਇਕ ਧੰਦਿਆਂ ਨੂੰ ਬਾਹਰ ਰੱਖਦਾ। ਆ ਹੁਣੇ ਹੀ ਦੇਖਿਆ ਤੁਸੀਂ ਦੋ ਦਿਨ ਤਿੰਨ ਦਿਨ ਪਹਿਲਾਂ ਗਿਆਰਾਂ ਫੀਸਦੀ ਜਿਹੜਾ ਟੈਕਸ ਕਾਟਨ ਤੋਂ ਲੈਂਦਾ ਸੀ, ਉਹਨੂੰ ਫ੍ਰੀ ਕਰਕੇ ਬੱਲੇ ਬੱਲੇ ਕਰਾਤੀ। ਕਿਹਦੀ? ਕੱਪੜਾ ਮਿੱਲਾਂ ਵਾਲਿਆਂ ਦੀ, ਤਾਗਾ ਮਿੱਲਾਂ ਵਾਲਿਆਂ ਦੀ। ਉਹਨਾਂ ਨੇ ਲੱਡੂ ਵੰਡੇ ਕਿ ਹੁਣ ਬਾਹਰੋਂ ਕਾਟਨ ਸਸਤੀ ਆਊਗੀ। ਤੇ ਦੂਜੇ ਪਾਸੇ ਜਿਹੜੇ ਨਰਮਾ ਕਪਾਹ ਦੇ ਰੇਟ ਸੀ, ਉਹ ਮੂੰਹ ਤੇ ਮੂੰਹ ਜੱਡ ਕੇ ਇੱਕ ਬਿਆਨ ਦੇ ਨਾਲ ਤੇ ਉਹਨਾਂ ਲੋਕਾਂ ਨੇ ਮਹਾਰਾਸ਼ਟਰ ਦੇ ਵਿੱਚ, ਗੁਜਰਾਤ ਦੇ ਵਿੱਚ ਤੁਹਾਡੇ ਵਾਂਗੂ ਐਜੀਟੇਸ਼ਨ ਕਰ ਰਹੇ ਹੈ ਕਿ ਖਤਮ ਕਰਦਾ ਸਾਡੇ ਕਪਾਹ ਨਰਮੇ ਨੂੰ।
ਲੜ ਲੜ ਕੇ ਲੈ ਕੇ ਗਏ ਨੇ।
ਵੀਰ ਮੇਰਿਓ, ਖੇਤੀ ਤੇ ਹਮਲਾ ਹੋਣ ਵਾਲਾ, ਜਿਹੜਾ ਕਹਿੰਦਾ ਸੀ ਖੇਤੀ ਨੂੰ ਬਾਹਰ ਰੱਖੂੰਗਾ, ਟਰੰਪ ਦੇ ਅੱਗੇ ਲੱਤਾਂ ਪੈ ਗਿਆ, ਤਕੜੇ ਹੋਣਾ ਪਊਗਾ ਤੁਹਾਨੂੰ।
ਬਜ਼ੁਰਗ ਜਿਹੇ ਸੀ ਵਿਚਾਰੇ, ਲੜਦੇ ਸੀਗੇ ਦੋ।
ਇਹਦੇ ਤੇ ਤਾਂ ਮੈਂ ਇੰਨੀ ਗੱਲ ਕਹੂੰਗਾ। ਦੂਸਰੀ ਗੱਲ, ਜਿਹੜੀ ਲੈਂਡ ਪੂਲਿੰਗ ਨੀਤੀ, ਇੱਕੋ ਹੀ ਰਹਿ ਗਿਆ ਆਪਣੇ ਕੋਲੇ ਕਾਨੂੰਨ, ਵੀਹ ਸੌ ਤੇਰਾਂ ਦਾ ਕਾਨੂੰਨ, ਜਿਹਦੇ ਵਿੱਚ ਕੁਝ ਲੋਕ ਪੱਖੀ, ਕਿਸਾਨ ਪੱਖੀ ਮੱਦਾਂ, ਹੋਰ ਹੁਣ ਇਸ ਟਾਈਮ ਤੇ ਕੋਈ ਕਾਨੂੰਨ ਨਹੀਂ, ਕੋਈ ਕਾਨੂੰਨ ਨਹੀਂ ਰਹਿ ਗਿਆ। ਹੁਣ ਵਰਲਡ ਬੈਂਕ ਨੇ ਸੱਦਾ ਦਿੱਤਾ ਕਿ ਲੈਂਡ ਬੈਂਕ ਬਣਾਉਣੀ ਆ ਪੰਜਾਬ ਦੇ ਵਿੱਚ ਵੀ, ਬਾਕੀ ਸਟੇਟਾਂ ਦੇ ਵਿੱਚ ਵੀ। ਜੇ ਲੈਂਡ ਬੈਂਕ ਬਣਾਉਣੀ ਆ, ਜ਼ਮੀਨ ਇਕੱਠੀ ਕਰਨੀ ਹੈ, ਕਾਰਪੋਰੇਟ ਘਰਾਣਿਆਂ ਨੂੰ ਦੇਣੀ ਹੈ, ਤੇ ਫੇਰ ਉਹਨੇ ਲੈਂਡ ਜਿਹੜੀ ਹੈਗੀ ਵਰਲਡ ਬੈਂਕ, ਉਹਨੇ ਲਿਮਟਾਂ ਬੰਨਣੀਆਂ ਉਹਨਾਂ ਤੇ। ਉਹਦੇ ਤਹਿਤ ਹੁਣ ਜ਼ਮੀਨ ਕੀ ਤਾਂ ਕਿਹੜੇ ਕਾਨੂੰਨ ਤਹਿਤ ਅਕਵਾਇਰ ਕਰਨਗੇ? ਇੱਕੋ ਹੀ ਰਹਿ ਗਿਆ ਵੀਹ ਸੌ ਤੇਰਾਂ ਦਾ, ਉਹਦੀਆਂ ਮੱਦਾਂ ਕੱਟਣ ਲੱਗਿਆ ਮੋਦੀ ਸਰਕਾਰ। ਜਿਹੜੀਆਂ ਲੋਕ ਪੱਖੀ ਸੀ, ਉਹ ਸਾਰੀਆਂ ਮੱਦਾਂ ਕੱਟ ਕੱਟ ਕੇ ਉਹ ਸਿਰਫ ਰਹਿ ਜੂਗਾ ਕਿ ਲੋਕ ਕਾਨੂੰਨ ਤਹਿਤ ਹੀ ਜ਼ਮੀਨ ਅਕਵਾਇਰ ਕਰਦੇ ਹਾਂ। ਇਹ ਤੁਹਾਡੇ ਤੇ ਵੱਡਾ ਹਮਲਾ ਹੋਣ ਵਾਲਾ। ਤੀਜੀ ਗੱਲ ਮੈਂ ਕਹੂੰਗਾ ਕਿ ਹੜ੍ਹਾਂ ਦੇ ਨਾਲ ਦਰਜਨਾਂ ਪਿੰਡ ਉਹ ਪਾਣੀ ਦੇ ਵਿੱਚ ਘਿਰ ਚੁੱਕੇ ਆ, ਹਜ਼ਾਰਾਂ ਪਸ਼ੂ ਮਰ ਚੁੱਕੇ ਆ, ਜਾਨਾਂ ਜਾ ਚੁੱਕੀਆਂ, ਇੱਕ ਲੱਖ ਏਕੜ ਜਿਹੜੀ ਫਸਲ ਹੈ ਝੋਨੇ ਦੀ ਤਬਾਹ ਹੋ ਚੁੱਕੀ ਹੈ। ਤੇ ਮਾਨ ਸਾਹਿਬ ਕੀ ਕਰ ਰਿਹਾ ਹੈ?
ਇੱਕ ਰੋਮ ਦਾ ਰਾਜਾ ਸੀ ਨੀਰ, ਰੋਮ ਉੱਜੜ ਰਿਹਾ ਸੀ ਤੇ ਨੀਰ ਬੰਸਰੀ ਵਜਾ ਰਿਹਾ ਸੀ, ਤੇ ਅੱਜ ਪੰਜਾਬ ਉੱਜੜ ਰਿਹਾ ਹੈ, ਹੜ੍ਹਾਂ ਦੇ ਨਾਲ ਡੁੱਬ ਰਿਹਾ ਹੈ, ਤਬਾਹ ਹੋ ਰਿਹਾ ਹੈ, ਤੇ ਉਹ ਮਜੀਠੇ ਦੀ ਗ੍ਰਿਫਤਾਰੀ ਨੂੰ ਲੈ ਕੇ ਚੁਟਕਲੇ ਸੁਣਾ ਰਿਹਾ ਤੁਹਾਨੂੰ ਕਿਸਾਨ ਭਰਾਵੋ। ਇਹ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਆਉਣ ਵਾਲਾ ਸਮਾਂ ਆ ਰਿਹਾ ਨਵੇਂ ਸਮਾਂ, ਆਪਣੀ ਜਿਹੜੀ ਵਰ੍ਹੇਗੰਢ ਹੈ ਛੱਬੀ ਨਵੰਬਰ ਨੂੰ ਪੰਜਵੀਂ ਵਰ੍ਹੇਗੰਢ ਆ ਰਹੀ ਹੈ। ਆ ਜਿਹੜੇ ਸਾਡੇ ਤੇ ਵਾਰ ਹੋ ਰਹੇ ਨੇ, ਜ਼ਮੀਨਾਂ ਖੋਹਣ ਦੇ, ਫਸਲਾਂ ਖੋਹਣ ਦੇ, ਕਰਜ਼ਾਈ ਹੋਏ ਕਿਸਾਨ ਤੋਂ ਜਿਹੜਾ ਕਰਜ਼ਾ ਮੁਕਤੀ ਦੀ ਅਸੀਂ ਗੱਲ ਕਰਦੇ ਹਾਂ, ਉਹ ਸਭ ਕਾਸੇ ਦੇ ਲਈ ਸੰਯੁਕਤ ਮੋਰਚੇ ਨੇ ਸੋਚਿਆ ਕਿ ਉਸ ਜਿਹੜੀ ਸਾਡੀ ਵਰ੍ਹੇਗੰਢ ਹੋਊਗੀ, ਆਲ ਇੰਡੀਆ ਸੰਯੁਕਤ ਮੋਰਚੇ ਵੱਲੋਂ ਉਸ ਵਰ੍ਹੇਗੰਢ ਤੇ ਜਿਹੋ ਜਿਹਾ ਐਲਾਨ ਛੱਬੀ ਨਵੰਬਰ ਵੀਹ ਸੌ ਵੀਹ ਨੂੰ ਕੀਤਾ ਸੀ, ਉਹੀ ਐਲਾਨ ਕਰਨਾ ਪੈਣਾ ਹੈ, ਵਰਨਾ ਹਿੰਦੁਸਤਾਨ ਦਾ ਕਿਸਾਨ ਹੈ ਜਿਹੜਾ ਨਹੀਂ ਬਚਣਾ। ਇਸ ਕਰਕੇ ਸਾਨੂੰ ਅੱਜ ਤੋਂ ਤਿਆਰੀਆਂ ਕਰ ਲੈਣੀਆਂ ਚਾਹੀਦੀਆਂ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਖੇਤੀ ਨਹੀਂ ਕਰਦੇ ਇਹ ਕਿਸਾਨ ਨਹੀਂ, ਇਹ ਖੇਤਾਂ ਦੇ ਵਿੱਚ ਨਹੀਂ ਜਾਂਦੇ। ਵੀਰ ਮੇਰੇ ਉਹ ਠੀਕ ਕਹਿ ਰਿਹਾ, ਪੰਜਾਹ ਸਾਲ ਖੇਤੀ ਕੀਤੀ ਸਾਰੇ ਲੀਡਰਾਂ ਨੇ, ਸੱਠ ਸਾਲ ਵੀ ਨੇ ਖੇਤੀ ਕੀਤੀ ਲੀਡਰਾਂ ਨੇ, ਹੁਣ ਸਾਡੀ ਖੇਤੀ ਆਹ ਹੈ ਜਿਹੜੀ ਇਹਨੂੰ ਸੰਭਾਲੀ ਬੈਠੇ ਆ। ਇਹ ਖੇਤੀ ਕਰਾਂਗੇ ਜ਼ੋਰ ਦੇ ਨਾਲ ਤੇ ਤੈਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ ਕਿ ਇਸ ਖੇਤੀ ਨੇ ਜੇ ਮੋਦੀ ਸਰਕਾਰ ਦੇ ਦੰਦ ਖੱਟੇ ਕੀਤੇ ਆ ਤਾਂ ਪੰਜਾਬ ਸਰਕਾਰ ਦੇ ਵੀ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।